ਚਲੋ ਭਰਾਓ, ਬਿਮਾਰੀ ਚੱਕੀ ਜਾਊਗੀ, ਅਗਲੀ ਪੀੜ੍ਹੀ ਵਾਸਤੇ ਕੰਮ ਸਾਫ਼ ਹੋ ਜਾਊਗਾ।
ਹੂੰ। ਹੂੰ।
ਆਪਾਂ ਨੂੰ ਤਾਂ ਐ ਰਹਿੰਦਾ ਸੀ ਦਿਮਾਗ ਵਿੱਚ ਵੀ ਯਾਰ ਲੜਕੀਆਂ ਦਾ ਕਿੱਥੇ ਕੀ ਸੋਚਾਂਗੇ ਕਿ ਇੰਨੇ ਸਾਰੇ ਤਲਾਕ ਡੇਲੀ ਹੁੰਦੇ ਯਾਰ, ਤੇ ਉਹ ਕਿੱਥੇ ਜਾਣਗੀਆਂ?
ਹੂੰ। ਬਿਲਕੁਲ ਬਿਲਕੁਲ। ਹੂੰ। ਹੂੰ। ਸਹੀ ਹੈ, ਸਹੀ।
ਬੁੱਢੀ ਤੋਂ ਬਿਨਾਂ ਕੋਈ ਆਪਾਂ ਇਸ ਸਮਾਜ ਨੂੰ ਵਧਾ ਨਹੀਂ ਸਕਦੇ ਕਿ ਸ੍ਰਿਸ਼ਟੀ ਨੂੰ ਚਲਾ ਨਹੀਂ ਸਕਦੇ।
ਹੂੰ ਹੂੰ। ਇਹ ਚੀਜ਼ ਨਸ਼ੇ ਨੇ ਖਰਾਬ ਹੋ ਰਹੀ ਹੈ, ਨਸ਼ੇ ਦਾ ਕਰਕੇ।
ਇੰਨਾ ਡਰ ਆਹ ਨਸ਼ੇ ਦਾ ਪ੍ਰਕੋਪ ਸੀਗਾ।
ਹੂੰ।
ਹੁਣ ਤੂੰ ਮੁੰਡਾ ਪੜ੍ਹਿਆ ਲਿਖਿਆ ਸੀ, ਤੈਨੂੰ ਕੋਈ ਕਿੱਤਾ ਨਹੀਂ ਮਿਲਿਆ ਤਾਂ ਤੂੰ ਆਪਦਾ ਚੈਨਲ, ਆਪਦਾ ਪੇਜ ਬਣਾ ਲਿਆ।
ਬਿਲਕੁਲ ਬਿਲਕੁਲ।
ਬਹੁਤ ਸੋਹਣੀ ਗੱਲ ਆ ਬਈ ਯਾਰ। ਆਪਾਂ ਤਾਂ ਕਹਿੰਦੇ ਵੀ ਜੇ ਦਿਮਾਗ ਸਹੀ ਹੋਊ ਤਾਂ ਅਸੀਂ ਕੋਈ ਚੰਗੀ ਗੱਲ, ਚੰਗੀ ਸੋਚ ਉੱਭਰੂਗੀ। ਜੇ ਅਸੀਂ ਨਸ਼ਿਆਂ 'ਚ ਰਹਿ ਗਏ, ਸਾਡਾ ਉਹ ਨਸ਼ਿਆਂ ਤੱਕ ਸੀਮਤ ਰਹਿ ਜਾਏਗਾ।
ਬਿਲਕੁਲ ਬਿਲਕੁਲ। ਜੀ, ਰੋਕਦੇ ਆ ਬਾਈ ਹੁਣੀ ਹਨਾ, ਜਿਵੇਂ ਇਹਨਾਂ ਨੇ ਪੁੱਛਣਾ, ਉਹਨਾਂ ਨੇ ਪੂਰੀ ਇਨਕੁਆਇਰੀ ਕਰਨੀ ਵੀ ਕਿੱਥੋਂ ਆਇਆ, ਕਿਵੇਂ ਚੱਲਿਆ, ਵੀ ਕਿੱਧਰ ਨੂੰ ਚੱਲਿਆ ਹਨਾ, ਪੂਰਾ ਪੁੱਛ ਗਿੱਛ ਕਰਕੇ ਤੇ ਹਾਂ ਫੇਰ ਬਾਈ ਹੁਣੀ ਜਾਣ ਦਿੰਦੇ ਆ, ਇਹ ਨਹੀਂ ਵੀ ਕੋਈ ਹਾਂ ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਬੈਠੇ ਆ।
ਮਾਹੌਲ ਸਰ ਵਧੀਆ ਏ।
ਹਾਂ,
ਅੱਗੇ ਸਾਨੂੰ ਪਤਾ ਲੱਗਦਾ ਸੀ ਕਈ ਵਾਰੀ ਜਾਂ ਅਚਾਨਕ ਇੱਥੇ ਕੋਈ ਲੰਘਦਾ ਸੀ, ਫੋਨ ਖੋਹਿਆ ਜਾਂਦਾ ਸੀਗਾ, ਜਾਂ ਕੋਈ ਬੁੜੀਆਂ ਰਾਤ ਨੂੰ ਸੈਰ ਕਰਨ ਆਉਂਦੀਆਂ ਸੀਗੀਆਂ, ਉਹ ਵੀ ਆਪਦੇ ਨਹੀਂ ਢੰਗ ਨਾਲ ਨਹੀਂ ਆ ਸਕਦੀਆਂ ਸੀਗੀਆਂ, ਉਹਨਾਂ ਨੂੰ ਵੀ ਖਤਰਾ ਹੁੰਦਾ ਸੀਗਾ, ਡਰ ਰਹਿੰਦਾ ਸੀਗਾ।
ਠੀਕ ਹੈ। ਬਿਲਕੁਲ ਬਿਲਕੁਲ। ਵੀ ਡਰ ਹੀ ਰਹਿੰਦਾ ਸੀ, ਤੇ ਹੁਣ ਕੋਈ ਚੱਕਰ ਨਹੀਂ।
ਪਰ ਹੁਣ ਜਦੋਂ ਦਾ ਅਸੀਂ ਪਹਿਰਾ ਲਾਉਣ ਲੱਗੇ ਹੋਏ ਆ, ਇਹ ਪਹਿਰੇ ਦਾ ਕੋਈ ਟਾਈਮ ਕੋਈ ਨਹੀਂਗਾ।
ਹੂੰ। ਠੀਕ ਹੈ।
ਇਹ ਰਾਤ ਨੂੰ ਦੋ ਵਜੇ ਤੱਕ ਵੀ ਲੱਗ ਸਕਦਾ, ਚਾਰ ਵਜੇ ਤੱਕ ਵੀ ਲੱਗ ਸਕਦਾ ਤੇ ਸ਼ਾਮ ਨੂੰ ਛੇ ਵਜੇ ਤੱਕ ਵੀ ਬੈਠ ਜਾਂਦੇ ਆ।
ਹੂੰ। ਹੂੰ। ਠੀਕ ਹੈ, ਠੀਕ ਹੈ। ਮਤਲਬ ਕਿ ਦਿਨ ਰਾਤ ਦਾ ਹੀ ਹੋ ਗਿਆ, ਕੋਈ ਚੱਕਰ।
ਦਿਨ ਰਾਤ ਦੇ ਸਾਰੇ।
ਸਾਨੂੰ ਇਹ ਧੰਨਵਾਦ ਕਰਨਾ ਚਾਹੀਦਾ ਵੀ ਇਹ ਸਰਪੰਚ ਨੇ ਮੁੱਦਾ ਬੜਾ ਉਠਾਇਆ ਪ- ਆਪਦੇ ਦਿਲ ਦੇ ਵਿੱਚੋਂ, ਤੇ ਅਸੀਂ ਨਾਲ ਦੀ ਨਾਲ ਨਗਰ ਨੇ ਸਹਿਯੋਗ ਦਿੱਤਾ, ਨਾਲ ਦੀ ਨਾਲ ਹੀ ਬੰਦੇ ਫੜੇ ਗਏ, ਫੜੇ ਉਹ ਟਿਕ ਵੀ ਗਏ ਵਿਚਾਰੇ।
ਬਿਲਕੁਲ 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 ਬਿਲਕੁਲ
ਬੜਾ ਕੁਛ ਜਿੰਨਾ ਮਰਜ਼ੀ ਬੁਲਾਈ ਚਲੋ, ਬਹੁਤ ਕੁਝ ਬੋਲਣ ਵਾਲਾ ਪਿਆ, ਪਰ ਇੰਨੀਆਂ ਗੱਲਾਂ ਵੀ ਇੱਥੋਂ ਆਪਣਾ ਮੈਸੇਜ ਪਹੁੰਚਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ। ਹੂੰ ਹੂੰ
ਜਿੰਨੇ ਸੱਜਣ ਖੜੇ ਰਿਸ਼ਤੇਦਾਰੀਆਂ ਵਿੱਚ ਵੀ ਆਪਦੇ ਪੇਚਾਂ ਤੋਂ ਵੀ ਯਾਰ ਕੋਈ ਨਾ ਕੋਈ ਪਾਇਆ ਕਰੋ ਵੀ ਯਾਰ ਤੁਸੀਂ ਵੀ ਇੱਥੇ ਕਰੋ।
ਹੂੰ ਹੂੰ।
ਇਹਦੇ ਨਾਲ ਨਾਲ ਮਾਨ ਸਾਹਿਬ, ਘੱਟ ਤੋਂ ਘੱਟ ਵੀ ਅੱਜ ਜੇ ਤੁਸੀਂ ਆਪਾਂ ਰੀਡਿੰਗ ਦੇਖੀਏ, ਪੈਂਤੀ ਕੁ ਪਿੰਡਾਂ ਵਿੱਚ ਇਹ ਆਪਣਾ ਮਾਹੌਲ ਸ਼ੁਰੂ ਹੋ ਗਿਆ।
ਬਿਲਕੁਲ। ਹਾਂਜੀ ਜੀ।